ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ। ਹੋਰ ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਟੋਡਰ ਮੱਲ ਦੀ ਹਵੇਲੀ ਵੱਲ। ਤੇ ਜ਼ਿਆਦਾ ਭੀੜ ਆਪਾਂ ਧਿਆਨ ਰੱਖਣਾ ਪਊ।
ਗਾਣੇ ਦਿਖਾ ਦੇ ਗਾਣੇ।
ਆਪਾਂ ਵੀ ਕਿਰਪਾਨ ਲਵਾਂਗੇ ਜੀ, ਕੋਈ ਰੇਟ ਦੇ ਵਿੱਚ ਮਿਲਦੀ ਹੋਈ। ਟਰੈਕਟਰ ਅੱਜ ਬਹੁਤ ਜ਼ਿਆਦਾ ਰਸ਼ ਹੈ, ਟਰੈਕਟਰ ਆ ਰਹੇ ਨੇ, ਦੇਖ ਸਕਦੇ ਹੋ।
ਟਰੈਕਟਰ ਤੇ ਟਰੈਕਟਰ ਆਈ ਜਾਂਦੇ ਜੀ, ਅੱਜ ਅੱਜ ਰਸ ਬਹੁਤ ਹੈ ਜੀ ਅੱਜ।
ਪੁਲਿਸਾਂ ਵੀ ਆ ਰਹੀਆਂ ਨੇ।
ਤੇ ਐਂ ਚੱਲਦੇ ਆ ਓਏ।
ਤੇ ਹੁਣ ਆਪਾਂ ਜਾ ਰਹੇ ਹਾਂ ਜੀ ਟੋਡਰ ਮੱਲ ਦੀ ਹਵੇਲੀ ਵੱਲ, ਤੇ ਫਿਰ ਉੱਥੇ ਆ ਕੇ ਮਿਲਦੇ ਹਾਂ। ਇਹ ਇੱਥੇ ਰਾਹ ਦੇ ਵਿੱਚ ਘੋਪ ਲੈ ਰਹੇ ਨੇ। ਦੇਖੋ ਜੀ ਕਿੰਨੀ ਸੋਹਣੀ ਹੈ।
ਮੋੜ ਲਓਗੇ।
ਉਹ ਦੇਖੋ ਜੀ, ਉਹ ਬੁਲਬੁਲੇ ਛੱਡੇ ਹੋਏ। ਇਹ ਆ ਜੀ ਪ੍ਰਭੂ ਨੇ ਕੱਢਿਆ ਅਜੂਬਾ ਜੀ। ਕਿਹੜਾ ਅਜੂਬਾ ਇਹ? ਅ- ਅਜੂਬਾ ਅਜੂਬਾ ਦਿਖਾਉਂਦਾ ਜੀ ਇਹ। ਕਿਹੜਾ ਅਜੂਬਾ ਇਹ ਓਏ? ਇਹ ਹੈ ਜੀ ਫਤਿਹਗੜ੍ਹ ਸਾਹਿਬ ਦਾ
ਇਹ ਜੀ ਸਰਹੰਦ ਬਣਿਆ ਹੋਇਆ ਜੀ ਇਹ ਮਾੜਾ ਜਿਹਾ ਦੇਖੋ ਜੀ, ਇਹ ਜੋ ਤਾਹਾਂ ਤੋਂ ਆਪਾਂ ਡਰੋਨ ਛੱਡਦੇ ਆ ਨਾ ਜੀ, ਇਹ ਖੰਡਾ ਦਿੰਦਾ ਜੀ, ਖੰਡਾ।
ਦਾ ਅਜੂਬਾ। ਅੱਛਾ, ਹਾਂ ਓਏ, ਹਾਂ ਖੰਡਾ ਹੈ।
ਆਹ ਹਨੇਰਾ ਬਹੁਤ ਹੈ ਜੀ ਇੱਥੇ।
ਦੇਖੋ, ਇੱਥੋਂ ਵੀ ਖੰਡਾ ਬਣਿਆ ਲੱਗਦਾ।
ਥੱਲੇ ਦਿਖਾ, ਥੱਲੇ ਨਾ ਸਿੱਧੀ ਫੋਨ।
ਹਾਏ, ਬੜਾ ਉਚਾਈ ਤੇ ਇਹਦਾ ਓਏ।
ਖੰਡਾ ਲਾ।
ਆਹ ਦੇਖੋ ਜੀ, ਆ ਵਿਚਾਲੇ ਲੱਗ ਗਿਆ ਇਹ ਖੰਡੇ ਦਾ ਵਿਚਾਲੇ ਲਈ ਜਗ੍ਹਾ ਆ ਗਈ। ਇਹ ਸ਼ੇਪ ਹੈ ਸਾਰੀ ਖੰਡੇ ਦੀ, ਡਰੋਨ ਸ਼ੂਟ ਨਾਲ ਪਤਾ ਲੱਗ ਸਕਦਾ ਹੈ। ਆਹ ਦੇਖੋ ਜਿਹੜਾ ਵਿਚਾਲੇ ਦਿਖ ਰਿਹਾ ਇਹ ਆ ਜੇ ਆਹ ਜਿਹੜੀ ਆ ਦੋਨੇ ਚੀਜ਼ਾਂ ਹੈਗੀਆਂ ਖੱਡੇ ਦੇ ਵਿਚਾਲੇ ਹੈ। ਇਹ ਹੈਗਾ ਇਹ ਫਤਿਹਗੜ੍ਹ ਸਾਹਿਬ ਵਿੱਚ ਅਜੂਬਾ। ਪ੍ਰਭੂ ਨੇ ਕੀਤੀ ਇਹਦੀ ਖੋਜ ਜੀ। ਆ ਭਾਈ ਵੀ ਰੋਸ਼ਨੀ ਵੀ ਪੈ ਰਹੀ ਹੈ, ਦੇਖ ਸਕਦੇ ਹੋ। ਤੇ ਦੇਖ ਹੁਣ ਆਪਾਂ ਬਾਈ ਤੋਂ ਬਾਅਦ ਚ ਜਾਵਾਂਗੇ ਟੋਡਰ ਮੱਲ ਦੀ ਹਵੇਲੀ ਦੇਖਣ। ਜੇਕਰ ਤੁਸੀਂ ਠੰਡੇ ਬੁਰਜ ਵਾਲਾ ਬਲੌਗ ਨਹੀਂ ਦੇਖਿਆ, ਆਪਾਂ ਉਹ ਵੀ ਪਾਇਆ ਗਿਆ ਜੀ, ਉੱਥੇ ਦਰਸ਼ਨ ਕਰ ਲਿਓ ਤੁਸੀਂ। ਆਹ ਦੇਖੋ ਜੀ, ਨੇਰਾ ਆ ਗਿਆ ਅੰਦਰੇ ਓਏ। ਚਲੋ ਮਿੱਤਰੋ, ਇੱਥੇ ਹਨੇਰਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹਨੇਰਾ ਜੀ। ਇਹ ਕਿਹੜਾ ਅਜੂਬਾ ਓਏ? ਹਾਂ, ਪੌੜੀਆਂ ਆ ਗਈਆਂ ਅੱਗੇ। ਚਲੋ ਮਿੱਤਰੋ, ਆਹ ਦੇਖੋ ਅਜੂਬਾ ਦੇਖ ਰਹੇ ਆ। ਇਹ ਦੁਬਾਰੇ ਉੱਥੇ ਆ ਗਏ ਓਏ। ਇੱਧਰ ਦੀ ਗਏ ਸੀ ਜੀ, ਆ ਇੱਥੋਂ ਹੀ ਨਿਕਲ ਆਏ ਉੱਥੋਂ ਦੀ। ਆਹ ਦੇਖੋ, ਆਪਾਂ ਸੇਫਟੀ ਵਾਸਤੇ ਰੱਖੀ ਹੋਈ ਹੈ। ਇਹ ਜਮਾ ਆ ਗਿਆ ਇਹਦਾ ਟੌਪ। ਆਹ ਦੇਖੋ ਜੀ, ਮਾੜੀ ਮੋਟੀ ਤੁਹਾਨੂੰ ਸ਼ੇਪ ਲੱਗ ਰਹੀ ਹੋਊਗੀ ਖੰਡੇ ਦੀ। ਇਹ ਬਣ ਰਹੀ ਹੈ ਖੰਡੇ ਦੀ ਸ਼ੇਪ। ਤੇ ਇੱਧਰ ਯੂਨੀਵਰਸਿਟੀ ਦੇਖ ਸਕਦੇ ਹੋ, ਕਿੰਨਾ ਦੇਖ ਸਕਦੇ ਹੋ ਇਕੱਠ ਹੈ ਜੀ ਇੱਥੇ। ਇੱਥੋਂ ਟਰੈਕਟਰ ਸ਼ੁਰੂ ਹੁੰਦੇ ਸਾਰੇ ਚ ਚਾਰ ਚੁਫੇਰੇ, ਜਿੰਨੇ ਦਿਨ ਸ਼ਹੀਦੀ ਦਿਹਾੜੇ ਚੱਲਣਗੇ ਓਨੇ ਦਿਨ ਤੋਂ ਇੱਥੇ ਟਰੈਕਟਰ ਹੀ ਹੋਣਗੇ। ਹਰ ਤਰਫ ਦੇਖੋ ਜੀ। ਇੱਧਰ ਵੀ ਗੁਰਦੁਆਰਾ ਸਾਹਿਬ ਆ ਗਿਆ। ਉਹ ਦੇਖੋ ਉੱਤੇ ਛੱਡੇ ਹੋਏ ਲਿਫਾਫੇ ਜੇ ਉਹ ਫਿਰਦੇ ਆ। ਆਇਓ ਆਪਾਂ ਵੀ ਚੱਲੀਏ ਉਹਨਾਂ ਕੋਲੇ। ਆ ਦੇਖ ਸਕਦੇ ਹੋ ਜੀ, ਇੱਥੋਂ ਨੀਚੋਂ ਬਹੁਤ ਇਹ ਡੂੰਘਾ ਗਾ। ਇੱਧਰਲੀ ਸਾਈਡ ਵਿੱਚ ਸਾਰਾ ਸ਼ੇਪ ਦੀ ਖੰਡੇ ਦੀ ਸ਼ੇਪ ਦੇ ਵਿੱਚ ਬਣਿਆ ਹੋਇਆ ਜੀ ਸਾਰਾ ਇਹ। ਇਹ ਖੰਡੇ ਸਾਹਮਣੇ ਜਮਾ ਉਧਰ ਫਤਿਹ ਉਹ ਆ ਗਿਆ ਠੰਡਾ ਬੁਰਜ। ਇੱਧਰ ਖੰਡੇ ਜਮਾ ਸਾਹਮਣੇ ਪ੍ਰੋਪਰ, ਇੱਧਰ ਸਾਹਮਣੇ ਆ ਗਿਆ ਜੀ ਠੰਡਾ ਬੁਰਜ ਜੀ, ਦੇਖ ਸਕਦੇ ਹੋ। ਅੱਜ ਬਹੁਤ ਜ਼ਿਆਦਾ ਇਕੱਠ ਹੈ। ਕੱਲ੍ਹ ਆਪਾਂ ਬਹੁਤ ਵਧੀਆ ਟਾਈਮ ਨਾਲ ਟੇਕ ਲਿਆ ਸੀ ਮੱਥਾ। ਕਰੋ ਦਰਸ਼ਨ ਜੀ।
ਤੇ ਚਲੋ ਫਿਰ ਆਪਾਂ ਤੁਹਾਨੂੰ ਟੋਡਰ ਮੱਲ ਦੀ ਹਵੇਲੀ ਦਿਖਾਉਣੇ ਜਾ ਕੇ ਉੱਥੇ। ਆਪਾਂ ਜਾ ਰਹੇ ਹਾਂ ਟੋਡਰ ਮੱਲ ਦੀ ਹਵੇਲੀ ਵੱਲ। ਇੱਧਰੋਂ ਰੇਲਵੇ ਲਾਈਨ ਤੋਂ ਹੋ ਹੋ ਕੇ ਫਿਰ ਉਧਰ ਪਹੀ ਲੈਣਾ ਪੈਣਾ ਹੈਗੀ ਹੈ। ਇੱਥੋਂ ਖਾਸੀ ਪੰਜ ਕਿਲੋਮੀਟਰ ਹੈਗੀ ਹੈ ਜਿੱਥੇ ਆਪਾਂ ਖੜੇ ਹਾਂ। ਜੇਕਰ ਤੁਹਾਨੂੰ ਨਾ ਪਤਾ ਹੋਵੇ ਰਸਤਾ ਜੀ, ਫਤਿਹਗੜ੍ਹ ਸਾਹਿਬ ਤੋਂ ਉਹ ਰੇਲਵੇ ਟਰੈਕ ਤੋਂ ਤੁਸੀਂ ਸਿੱਧਾ ਇੱਧਰ ਹੀ ਆਉਣਾ ਤੇ ਬਾਅਦ ਚੋਂ ਆਪਾਂ ਹੀ ਪਹੀ ਜਾਣਾ ਜਿੱਧਰ ਆ ਲੋਕ ਜਾ ਰਹੇ ਨੇ। ਇੱਧਰ ਹੈ ਟੋਡਰ ਮੱਲ ਦੀ ਹਵੇਲੀ। ਆਇਓ ਤੁਰ ਪਓ ਹੁਣ।
ਉਹ ਗੱਡੀ ਕਾਲ ਚੁੱਪਣੇ ਕਰਦਾ ਹੁੰਦਾ। ਪਹਿਲਾਂ ਆਹ ਖਵਾ ਸਾਨੂੰ, ਖਵਾ ਯਾਰ।
ਦੇਖੋ ਜੀ, ਆਹ ਏਰੀਏ ਦੇ ਵਿੱਚ ਕਿੰਨੇ ਮੇਥੇ ਲੱਗੇ ਪਏ ਨੇ, ਨਾਲ ਹੀ ਸਾਗ ਸੂਗ ਸਾਰਾ ਬਾਣ ਭਰਿਆ ਪਿਆ।
ਸੀਨਾ ਭਰਾਵਾ। ਇਹ
ਇਹ ਹੈ ਜੀ ਟੋਡਰ ਮੱਲ ਦੀ ਹਵੇਲੀ, ਹੁਣ ਜਿਹੜੀ ਤਿਆਰ ਹੋ ਰਹੀ ਆ। ਉਹ ਦੇਖੋ ਚਾ ਬਾਉਂਡਰੀ ਵੀ ਕੱਢ ਦਿੱਤੀਆਂ ਦੀਆਂ, ਇੱਟਾਂ ਇੱਟਾਂ ਕੰਧਾਂ ਲਾ ਦਿੱਤੀਆਂ ਨੇ।
ਇਹ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਹੈ ਜੀ। ਇਸ ਨੂੰ ਦੁਬਾਰਾ ਤੋਂ ਮੁਰੰਮਤ ਕੀਤੀ ਜਾਂਦੀ ਹੈ ਜੀ।
ਆਹ ਦੇਖੋ ਅੰਦਰ।
ਦੇਖ ਸਕਦੇ ਹੋ ਤੁਸੀਂ ਜੀ।
ਇਹ ਉਹ ਜਿਹੜਾ ਥੱਲੇ ਪੋਰ ਹੈ ਨਾ, ਆ ਵੇਖੋ ਖੂਹੀ, ਉਹ ਖੂਹੀ ਬੜਾ ਵੱਡਾ ਸੀ, ਖੂਹ ਸੀ ਵਿੱਚ ਇਹਦੇ। ਅੰਦਰੋਂ ਅੰਦਰ ਕਿੰਨੇ ਦਰਵਾਜ਼ੇ ਨੇ, ਅੰਦਰੋਂ ਨਿਕਲਦੇ ਵਿੱਚੋਂ ਨਿਕਲ ਹੈ। ਹਾਂ ਹਾਂ।
ਹਾਂਜੀ, ਟੋਡਰ ਮੱਲ ਦੀ ਹਵੇਲੀ ਦੇਖ ਕੇ ਹੁਣ ਆਪਾਂ ਜਾ ਰਹੇ ਹਾਂ ਉਹ ਉੱਥੇ। ਉਹ ਜਿਹੜਾ ਤੁਹਾਨੂੰ ਮਹਿਲ ਜਿਹਾ ਦਿਖ ਰਿਹਾ, ਮਹਿਲ ਕਾਹਦਾ ਉਹ ਹੈਗਾ, ਕਾਹਦਾ ਉਹ, ਕਿਹਦਾ ਉਹ? ਇਹ ਜੀ ਸਮਾਧਾਂ ਨੇ, ਸਮਾਧਾਂ ਉਹ ਸੀ। ਉਹ ਉੱਥੋਂ ਤੁਰ ਕੇ ਆਇਆ, ਉਹ ਘਰਾਂ ਕੋਲੋਂ ਕਿੰਨੀ ਦੂਰੋਂ ਤੁਰ ਕੇ ਆਇਆ ਮੈਂ, ਥੱਕ ਗਈ।
ਇਹ ਦੋ ਦੋ ਨੇ ਜੀ ਇਹ ਕੰਮ।
ਦੋ ਕਬਰਾਂ ਇਹ। ਸੋ ਇੱਕ ਸੋਟਿਆਂ ਨਾਲ ਕੁੱਟਦੇ ਹੁੰਦੇ ਆ ਓਏ, ਸੋਟਿਆਂ ਨਾਲ ਕੁੱਟਦੇ ਹੁੰਦੇ ਇੱਕ।
ਉਹ ਤਾਂ ਮੁਕਤਸਰ ਸਾਹਿਬ।
ਅੱਛਾ, ਮੁਕਤਸਰ।
ਇੱਕ ਉਹ ਸੀਗੀ ਮਾੜੀ ਜ਼ੂਮ ਕਰਕੇ ਦਿਖਾ।
ਕਿੱਥੇ ਉਹ ਸੀ? ਉਹ ਸੀ
ਉਹ ਸੀ ਇੱਕ।
ਇੱਕ ਉਹ ਸੀ, ਦੇਖ ਗਏ ਤੁਹਾਨੂੰ। ਤੇ ਇੱਕ ਉਹ ਸੀ, ਇੱਕ ਕਬਰ ਉਹ ਸੀ, ਇੱਕ ਕਬਰ ਉਹ ਸੀ। ਤਿੰਨ ਚਾਰ ਕਬਰਾਂ ਨੇ ਇੱਥੇ, ਇਹ ਤੋਂ ਵੱਧ ਹੀ ਨੇ। ਇਹ ਤੁਸੀਂ ਦੱਸੋ ਜੀ ਆਪਾਂ ਨੂੰ ਕਮੈਂਟਾਂ ਵਿੱਚ ਕੀ ਹੈ ਇਹ ਜਿਹੜੀਆਂ ਬਣੀਆਂ ਹੋਈਆਂ ਨੇ। ਇੱਕ ਉਹ ਸੀ, ਤਿੰਨ ਚਾਰ ਬਣੀਆਂ ਹੋਈਆਂ, ਤਿੰਨ ਚਾਰ ਨੇ ਉਰੀ। ਆ ਗਏ ਜੀ ਫਾਈਨਲੀ ਕੋਲੇ। ਇਹਨੂੰ ਦੇਖਣ ਲਈ ਆਪਾਂ ਬਹੁਤ ਦੂਰੋਂ ਆਏ ਆ, ਚਾਰ ਪੰਜ ਕਿਲੋਮੀਟਰ ਆਪਾਂ ਤੁਰ ਕੇ ਆਏ ਆ ਇਹਨੂੰ ਦੇਖਣ ਦੇ ਲਈ।
ਪ੍ਰਭੂ
ਚਾਰ ਪੰਜ ਤੋਂ ਵੱਧ ਹੀ ਹੋਊਗਾ ਜੀ।
ਇਹਨੂੰ ਆਊ ਮਸਾ ਨਹੀਂ ਸੌ ਰੁਪਏ ਆਊ ਵੀ ਨਾ ਇਹ ਊਂ ਹੀ ਪਾਈ ਜਾਂਦਾ ਵੀਡੀਓ ਆਈ।
ਵੱਧ ਹੀ ਹੋ ਗਿਆ ਹੋਊਗਾ, ਸੱਤ ਅੱਠ ਲਾ ਲਓ। ਇਹ ਮਸੀਤਾਂ ਇਹਨੂੰ ਦੇਖਣ ਆਏ, ਇਹਨਾਂ ਦੀ ਮਸੀਤਾਂ ਨੂੰ ਇਹਦੇ ਕਰਕੇ ਆ ਗਈ ਆ, ਆ ਬਾਈ ਕਰਕੇ।
ਇਹਨੂੰ ਜੀ ਸਬਸਕ੍ਰਾਈਬ ਨਾ ਕਰਿਓ।
ਐਂਟਰੀ ਵਾਸਤੇ ਦੇਖੋ ਜੀ, ਪੂਰਾ ਘੈਂਟ ਉਹ ਕੀਤਾ ਹੋਇਆ ਜੀ, ਫੁੱਲ ਫੁੱਲ ਲਾਏ ਹੋਇਆ।
ਅੱਛਾ, ਤੇਰੇ ਵਾਸਤੇ ਲਾਏ ਆ।
ਆਹ ਜੀ ਇਹ ਕਿਲੇ ਦੀ ਐਂਟਰੀ ਜੀ, ਦੇਖੋ ਬਹੁਤ ਉਚਾਈ ਤੇ ਹੈ। ਇਹਨੂੰ ਦੇਖਣ ਲਈ ਬਹੁਤ ਦੂਰੋਂ ਆਏ, ਲੱਤਾਂ ਦੁਖਣ ਲੱਗੀਆਂ ਦੇਖਦੇ। ਉਹ ਦੇਖੋ ਕਿੰਨੀ ਦੂਰੋਂ ਲੋਕ ਆ ਰਹੇ ਨੇ।
ਅੱਠ ਕਿਲੋਮੀਟਰ ਤੋਂ ਆ ਗਏ ਜੀ।
ਜਿੱਥੇ ਸਾਡੀ ਟਰਾਲੀ ਖੜੀ ਉੱਥੋਂ ਦੇ ਲੱਗਿਆ ਇਹਨੂੰ। ਪਹਿਲਾਂ ਤਾਂ ਤੁਹਾਨੂੰ ਦਿਖਾਇਆ ਪੰਜ ਅਜੂਬਾ, ਤੁਹਾਡੇ ਕਰਕੇ ਆਏ ਅਸੀਂ, ਤੁਹਾਡਾ ਪਿਆਰ ਦੇ। ਆਹ ਦੇਖੋ ਦਰਖਤ, ਇਹ ਵੀ ਬਹੁਤ ਵਧੀਆ ਲੱਗ ਰਹੇ ਨੇ, ਦੇਖ ਚੋਰੀ ਵੀ ਹੋ ਰਹੇ ਨੇ। ਦੇਖੋ ਜੀ ਮਿੱਤਰੋ ਕਿੱਡਾ ਵੱਡਾ ਇਹ।
ਮਾੜਾ ਦਿਖਾ, ਆਪਣੀ ਫੋਟੋ ਦਿਖਾਣਾ।
ਲਾਈਕ ਸ਼ੇਅਰ ਕਰ ਦਿਓ ਜੀ ਇਹਦੇ ਵਾਸਤੇ ਆਪਾਂ ਨੂੰ, ਠੀਕ ਆ ਜੀ ਮਿੱਤਰੋ। ਹੁਣ ਆਪਾਂ ਖੜੇ ਆਂ ਇਹਦੇ ਉੱਤੇ, ਨੀਚੇ ਤਿੰਨ ਕਬਰਾਂ ਪਈਆਂ ਨੇ, ਆਏ ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਇੱਧਰ ਨੰਗਾ ਹੈਗਾ, ਦੇਖ ਸਕਦੇ ਹੋ। ਇੱਧਰ ਹੀ ਆਈ ਜਾਣਾ। ਇਹ ਆਹ ਕਬਰਾਂ ਨੇ ਨੀਚੇ, ਦੇਖ ਸਕਦੇ ਹੋ ਤੁਸੀਂ। ਇਹਨਾਂ ਦੀ ਮਸੀਤ ਹੈ ਇਹ। ਆਹ ਦੇਖੋ ਜੀ, ਬਾਹਰ ਵੀ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਲੋ ਜੀ ਮਿੱਤਰੋ, ਆਪਾਂ ਇਹ ਉੱਤੇ ਆ ਗਏ ਹੁਣ। ਉਹ ਘਰਾਂ ਕੋਲੋਂ ਆਏ, ਦੇਖੋ ਆਪਾਂ ਕਿੰਨੀ ਦੂਰੋਂ ਆਏ ਆ, ਉਹ ਘਰਾਂ ਕੋਲੋਂ।
ਕਿੱਥੇ ਆਉਂਦਾ ਵੜੂਗਾ?
ਇਹ ਜਮਾ ਟੌਪ ਆਈ ਇਹਦੇ ਉੱਤੇ ਉੱਤੇ ਆ ਹੈਗਾ।
ਚਲੋ ਫਿਰ ਆਪਾਂ। ਹਾਂਜੀ ਮਿੱਤਰੋ, ਪਿੱਛੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਹੈ ਜੀ। ਆਹ ਦੇਖੋ, ਆਪਾਂ ਆਹ ਲੈਤਾ ਜੀ ਮਾਸਕ। ਜਾਮ ਲੱਗਿਆ ਪਿਆ ਜੀ, ਜਾਮ ਉਰੇ ਜਾਮ ਦਾ ਲੰਗਰ ਲੱਗਿਆ ਪਿਆ ਜੀ, ਦੇਖ ਸਕਦੇ ਹੋ। ਆਪਾਂ ਹੁਣ ਡੈਡੀ ਵਾਸਤੇ ਆ ਮਾਸਕ ਲੈਤਾ ਜੀ, ਜੋ ਕੰਮ ਤੋਂ ਆਉਂਦੇ ਆ ਹੱਥ ਨੇ ਹਨੇਰਾ ਹੋ ਜਾਂਦਾ, ਠੰਡ ਹੁੰਦੀ ਆ ਜੀ, ਪਾਣੀ ਛਿੜਕਿਆ ਪਿਆ ਨਾ ਉਹ। ਹੁਣ ਆਪਾਂ ਜਾ ਰਹੇ ਹਾਂ ਟਰਾਲੀਆਂ ਬੰਨੀ, ਕਿਉਂਕਿ ਆਪਾਂ ਉੱਧਰ ਸਾਰਾ ਕੁਝ ਦੇਖਿਆ ਏ, ਜਿਹੜੇ ਕਿਲੇ ਸੀ ਉੱਧਰ ਵੀ ਆਪਾਂ ਦੇਖਿਆ ਏ। ਇੱਥੋਂ ਹੁਣ ਆਪਾਂ ਬੋਤਲਾਂ ਲੈ ਕੇ ਜਾਂਦੇ ਹਾਂ ਟਰਾਲੀ ਵਿੱਚ, ਤੇ ਇਹ ਬਹੁਤ ਲੱਗੀ ਪਈ ਆ ਕਿਉਂਕਿ ਬਹੁਤ ਚਿਰ ਹੋ ਗਿਆ ਤੁਰਦਿਆਂ ਨੂੰ, ਥੱਕ ਗਏ ਜੀ ਹੁਣ। ਹਾਂ, ਨਾਲ ਲਾਈਕ ਸ਼ੇਅਰ ਕਮੈਂਟ ਵੀ ਕਰੀ ਜਾਏ ਜੀ, ਜੇਕਰ ਆਪਣੀ ਵੀਡੀਓ ਵਧੀਆ ਲੱਗੇ ਤਾਂ। ਚਲੋ ਦੇਖ ਸਕਦੇ ਹੋ ਆਪਣੀ ਟਰਾਲੀ, ਇਹ ਆਪਣੀ ਟਰਾਲੀ। ਇੱਥੇ ਰਾਤ ਆਪਾਂ ਇੱਥੇ ਪਏ ਸੀ, ਤੇ ਇੱਧਰ ਆਪਾਂ ਟਰੈਕਟਰ ਖੜਾਇਆ ਪਿਆ, ਉੱਤੇ ਪੜਾਲ ਪਾਈ ਪਈ ਆ, ਉਧਰ ਚੇਲਾ ਬੈਠਾ ਆਪਣਾ ਯਾਰ। ਤੇ ਇੱਧਰ ਦੇਖ ਸਕਦੇ ਹੋ ਤੁਹਾਨੂੰ, ਉਹ ਦੇਖੋ ਗੁੰਡੇ, ਆਹ ਦੇਖ ਸਕਦੇ ਹੋ ਜੀ ਬੋਰਡ ਚੜਿਆ ਪਿਆ ਹੈਗਾ। ਤੇ ਇੱਧਰ ਆਪਣੀ ਤਨੀ ਆਈ, ਆਪਾਂ ਕਤੌਲੀਆ ਤਾਲੀਆ ਸੁਕਾਉਣੇ ਹੁੰਦੇ, ਤੇ ਤੁਹਾਨੂੰ ਆਖਿਆ ਜੀ ਦੇਖੋ ਬਹੁਤ ਸੰਗਤ ਆ ਗਈ ਅੱਜ। ਚਾ ਆਹ ਦੇਖ ਆਹ ਦੇਖ ਸਕਦੇ ਹੋ ਚਾਰ ਸਪੇਰੇ ਅੱਜ ਤਾਂ ਆਪਣੇ ਟਰੈਕਟਰ ਹੀ ਟਰੈਕਟਰ ਹੋ ਗਏ ਨੇ, ਭਰਿਆ ਪਿਆ ਦੇਖ ਸਕਦੇ ਹੋ ਪੰਡਾਲ ਸਾਰਾ। ਆਹ ਦੇਖ ਸਕਦੇ ਹੋ ਜੀ। ਤੇ ਅੱਜ ਆਪਾਂ ਬਾਹਲੇ ਕਿਤੇ ਨਹੀਂ ਗਏ ਹੈਗੇ, ਅੱਜ ਆਪਾਂ ਬਸ ਉਹੀ ਦੇਖਿਆ ਸੀਗਾ, ਤੁਹਾਨੂੰ ਦਿਖਾਇਆ ਜਿਹੜਾ ਕੁਛ ਉੱਥੇ ਸਮਿਤ ਸਮਿਤ। ਆਹ ਦੇਖ ਸਕਦੇ ਹੋ ਸੰਗਤਾਂ ਹੋਰ ਆ ਰਹੀਆਂ ਨੇ, ਤੇ ਆਪਣੇ ਨਾਲ ਹੀ ਇੱਧਰ ਦੁੱਧ ਦਾ ਲੰਗਰ ਲੱਗ ਰਿਹਾ ਜੀ, ਵੀਰ ਲਾ ਰਹੇ ਨੇ। ਉਹ ਕਿਵੇਂ ਆ ਬਾਬਾ ਜੀ? ਆਹ ਦੇਖੋ ਇੱਧਰ ਦੁੱਧ ਦਾ ਲੰਗਰ ਲੱਗ ਰਿਹਾ ਜੀ। ਤੇ ਇੱਧਰ ਬਹੁਤ ਅੱਜ ਬਹੁਤ ਸੰਗਤਾਂ ਆ ਗਈਆਂ ਨੇ, ਨਾਲ ਹੀ ਕੁਲਫੀਆ ਲੰਗਰ ਹੈ। ਇੱਧਰ ਯੂਨੀਵਰਸਿਟੀ ਦੀਆਂ ਲਾਈਟਾਂ ਚਲਾਈਆਂ ਪਈਆਂ ਨੇ, ਤੇ ਇੱਧਰ ਚਾਰ ਸਪਰੇ ਟਰੈਕਟਰ ਭਰ ਗਈ ਅੱਜ ਦਾ, ਦੇਖ ਸਕਦੇ ਹੋ। ਆਪਣੀ ਐਤਕੀ ਟਰੈਕਟਰ ਦੀ ਨਿਸ਼ਾਨੀ ਹੈਗੀ ਆ ਜੀ ਇਹ ਇੱਕ ਇੱਕਰ। ਆ ਗਿਆ ਪੇਠੇ ਵਾਲਾ।
ਤੇ ਹੋਪ ਕਰਦੇ ਹਾਂ ਸਾਰਿਆਂ ਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੀ ਜ਼ਿਆਦਾ ਬਲੌਗ ਆਪਾਂ ਤੋਂ ਤਾਂ ਨਹੀਂ ਬਣਦੇ, ਕਈ ਵਾਰੀ ਦਰਬਾਰ ਸਾਹਿਬ ਵਿੱਚ ਜੀ ਉੱਥੇ ਬਾਹਰ ਪੋਸਟਰ ਪੋਸਟਰ ਲਿਖ ਕੇ ਲਾਇਆ ਹੁੰਦਾ ਵੀ ਮੋਬਾਈਲ ਅਲਾਊਡ ਨਹੀਂ ਹੈਗੇ ਦਰਬਾਰ ਸਾਹਿਬ ਵਿੱਚ, ਇਸ ਕਰਕੇ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਕਲਿੱਪਾਂ ਦਿਖਾ ਦਿੰਦੇ ਹੁੰਦੇ ਆ।